ਅੱਜ ਖੋਆ ਤਿਆਰ ਹੋ ਰਿਹਾ ਆਪਣੇ ਵਾਸਤੇ। ਜਿਹੜੇ ਬਾਈਆਂ ਨੇ ਲੈਣਾ ਪਿਓਰ ਸ਼ੁੱਧ ਖੋਆ ਆਪਦੇ ਦੁੱਧ ਦਾ। ਕਈ ਬਾਈ ਪੁੱਛਦੇ ਨੇ, ਬਾਈ ਜੀ ਘਰੇ ਬਣਾਉਂਦੇ ਹੋ? ਆਪਾਂ ਬਾਈ ਜੀ ਘਰੇ ਬਣਾਉਂਦੇ ਆ। ਬੰਦਾ ਪ- ਪੱਕਾ ਰੱਖ ਰੱਖਿਆ ਆਪਾਂ ਨੇ, ਉਹ ਭਾਈ ਬੈਠਿਆ ਬਰਫੀਆਂ ਬਣਾ ਰਿਹਾ। ਨਾਲੇ ਤਾਂ ਇਹ 'ਚ ਆਪਾਂ ਨੂੰ ਕੋਈ ਲੇਬਰ ਨਹੀਂ ਪੈਂਦੀ, ਆਪਦਾ ਦੁੱਧ ਆ ਆਪਣਾ, ਕੱਲਾ ਉਹ ਬੰਦਾ ਬਣਾਉਣ ਬਣਾਉਣ ਵਾਲਾ, ਬਾਕੀ ਮਠਿਆਈ ਬਰਫੀ ਕੱਟਣੀ, ਟਰੇਆਂ 'ਚ ਪਾਣਾ, ਅੰਦਰ ਸਾਂਭਣਾ, ਸਾਰੀ ਲੇਬਰ ਬਚ ਰਹੀ ਹੈ। ਨਾਲੇ ਆਪਣਾ ਆਪਦਾ ਦੁੱਧ ਦਾ ਰੇਟ ਹੈ, ਉਹ ਵਧੀਆ ਰੇਟ ਵਿਕ ਰਿਹਾ। ਜਿਵੇਂ ਆਪਾਂ ਆਪਦੇ ਪ੍ਰੋਡਕਟ ਆਪ ਬਣਾ ਕੇ ਵੇਚਾਂਗੇ ਨਾ, ਤਾਂ ਆਪਾਂ ਨੂੰ ਕਮਾਈ ਬਾਈ ਜੀ ਆਟੋਮੈਟਿਕ ਹੋਣੀ ਹੈ। ਕਈ ਬਾਈ ਕਹਿੰਦੇ ਨੇ ਵੀ ਬਾਈ ਸਾਨੂੰ ਦੁੱਧ 'ਚੋਂ ਕੁਝ ਬਚਦਾ ਨਹੀਂ। ਦੁੱਧ 'ਚੋਂ ਬਚਣ ਵਾਸਤੇ ਬਾਈ ਆਪ ਹੱਥ ਪੈਰ ਹਿਲਾਣੇ ਪੈਣੇ ਨੇ, ਆਪਦਾ ਰੇਟ ਆਪ ਤੈਅ ਕਰਨਾ ਪੈਣਾ। ਹੁਣ ਅਸੀਂ ਪਹਿਲਾਂ ਦੁੱਧ ਡੈਰੀ 'ਚ ਪਾਇਆ, ਫਿਰ ਅਸੀਂ ਘਰਾਂ 'ਚ ਲਾਇਆ, ਫਿਰ ਅਸੀਂ ਹੁਣ ਖੋਆ ਬਣਾਉਣ ਲੱਗ ਗਏ, ਮਠਿਆਈ ਬਣਾਉਣ ਲੱਗ ਗਏ, ਪਨੀਰ ਬਣਾਉਣ ਲੱਗ ਗਏ। ਮੰਨ ਲਓ ਵੀ ਜਿਵੇਂ ਸਾਨੂੰ ਆਰਡਰ ਆਉਂਦਾ। ਹੁਣ ਕੱਲੀ ਬਰਫੀ ਤੇ ਮਿਲਕ ਕੇਕ ਬਾਹਰ ਜਾ ਰਹੀ ਹੈ, ਹੁਣ ਅਸੀਂ ਦੁੱਧ ਤੋਂ ਇਹੀ ਬਣਾ ਕੇ ਭੇਜ ਰਹੇ ਹਾਂ। ਤੇ ਜਦੋਂ ਕੋਈ ਵਿਆਹ ਸ਼ਾਦੀ ਦਾ ਆਰਡਰ ਆਊਗਾ, ਉਦੋਂ ਪਨੀਰ ਵੀ ਬਣਾ ਦਾਂਗੇ, ਗੁਲਾਬ ਜਾਮਣ ਵੀ ਬਣਾ, ਮੰਨ ਲਓ ਵੀ ਜਿੰਨੀ ਦੁੱਧ ਤੋਂ ਬਣਦੀ ਆਈਟਮ ਆ, ਉਹ ਅਸੀਂ ਹਰੇਕ ਘਰੇ ਤਿਆਰ ਕਰ ਦਾਂਗੇ। ਉਸ ਹਿਸਾਬ ਨਾਲ ਸਾਡੇ ਲਵੇ ਜਿੰਨਾ ਕੁ ਦੁੱਧ ਹੈ, ਜ਼ਿਆਦਾਤਰ ਅਸੀਂ ਆਪਦੇ ਦੁੱਧ ਤੋਂ ਹੀ ਸਮਾਨ ਬਣਾ ਕੇ ਬਾਈ ਜੀ ਬਣਾਉਂਦੇ ਆ ਪਿਓਰ ਜਮਾ। ਜੇ ਕਿਸੇ ਭਾਈ ਨੇ ਆਪਦਾ ਲਵੇ ਬਹਿ ਕੇ ਵੀ ਬਣਵਾਉਣਾ ਹੈ, ਤਾਂ ਅਸੀਂ ਲਵੇ ਬੈਠ ਕੇ ਵੀ ਬਣਾ ਸਕਦੇ ਹਾਂ। ਕੋਈ ਵੀ ਕੋਈ ਵੀ ਬੰਦਾ ਕੋਲ ਆ ਕੇ ਬਣਵਾਉਂਦਾ ਹੋਵੇ ਤਾਂ ਅਸੀਂ ਲਵੇ ਬੈਠ ਕੇ ਬਣਾ ਦਾਂਗੇ, ਸਾਨੂੰ ਕੋਈ ਵਹਿਮ ਨਹੀਂ। ਸਾਨੂੰ ਸਾਡੀ ਚੀਜ਼ ਦਾ ਰੇਟ ਮਿਲਣਾ ਚਾਹੀਦਾ ਬਾਈ ਜੀ, ਆਪਾਂ ਕਿਹੜਾ ਦੋ ਨੰਬਰ ਦਾ ਕੰਮ ਕਰਦੇ ਹਾਂ। ਇਸ ਕਰਕੇ ਬੇਨਤੀ ਹੈ ਵੀ ਕੋਈ ਵੀ ਬੰਦਾ ਬਣਾਉਣਾ ਚਾਹੁੰਦਾ ਹੋਵੇ ਤਾਂ ਦੇਖੋ ਆਹ ਕਿਉਂ ਖੋਆ ਰਲੂਗਾ ਕਿਤੇ ਵੀ। ਬਾਈ ਨੇ ਆਰਡਰ ਕਰਕੇ ਜਿਵੇਂ ਮਿਲਕ ਕੇਕ, ਬਰਫੀ, ਦੇਸੀ ਘਿਓ, ਗੁਲਾਬ ਜਾਮਣ, ਲੱਡੂ, ਇਹ ਚੀਜ਼ਾਂ ਮੰਗਾਉਣੀਆਂ ਨੇ ਬਾਈ ਜੀ, ਆਹ ਨੰਬਰਾਂ ਤੇ, ਉੱਪਰਲੇ ਨੰਬਰ ਤੇ ਕਨੈਕਟ ਕਰ ਲਓ, ਥੱਲੇ ਵਾਲਾ ਬੰਦ ਹੈ। ਉੱਪਰਲੇ ਨੰਬਰ ਤੇ ਕਨੈਕਟ ਕਰਕੇ ਤੁਸੀਂ ਮੰਗਾ ਸਕਦੇ ਹੋ। ਉਨੀ ਕੁ ਚੀਜ਼ ਬਣਾਉਂਦੇ ਆ ਜਿੰਨੀ ਕੁ ਆਪਣੀ ਲੱਗਦੀ ਆ ਬਾਈ ਜੀ। ਪਿਓਰ ਦੁੱਧ ਦੀ ਚੀਜ਼ ਬਣੀ ਹੋਈ ਹੈ, ਖਾ ਕੇ ਤੁਸੀਂ ਆਪਦੇ ਆਪੇ ਦੇਖੋਗੇ ਵੀ ਬਾਕੀ।